ਪੰਚਾਇਤੀ ਚੋਣਾਂ ਤੋਂ ਪਹਿਲਾਂ ਪੰਜਾਬ ਦੇ ਵਿੱਚ ਵੱਡਾ ਪ੍ਰਸ਼ਾਸਨਿਕ ਫੇਰਬਦਲ ਦੇਖਣ ਨੂੰ ਮਿਲ ਰਿਹਾ ਹੈ। ਜੀ ਹਾਂ, ਦੋ ਸੌ ਸਤਾਹਠ ਅਫਸਰਾਂ ਦੀ ਵੱਖ-ਵੱਖ ਥਾਵਾਂ ਤੇ ਪੋਸਟਿੰਗ ਕੀਤੀ ਗਈ ਹੈ। ਪੰਜਾਬ ਸਰਕਾਰ ਨੇ ਪੱਚੀ ਆਈਏਐਸ ਅਫਸਰਾਂ ਦਾ ਤਬਾਦਲਾ ਕਰਤਾ ਹੈ। ਸੋ ਪੰਚਾਇਤੀ ਚੋਣਾਂ ਤੋਂ ਪਹਿਲਾਂ ਪੰਜਾਬ ਦੇ ਵਿੱਚ ਇੱਥੇ ਵੱਡਾ ਪ੍ਰਸ਼ਾਸਨਿਕ ਫੇਰਬਦਲ ਦੇਖਣ ਨੂੰ ਮਿਲ ਰਿਹਾ ਹੈ। ਹਾਲਾਂਕਿ ਹਲੇ ਚੋਣ ਤਰੀਕਾਂ ਦਾ ਐਲਾਨ ਨਹੀਂ ਹੋਇਆ। ਹਾਲਾਂਕਿ ਮੁੱਖ ਮੰਤਰੀ ਨੇ ਆਪਣੇ ਸੰਬੋਧਨ ਦੇ ਵਿੱਚ ਬੀਤੇ ਦਿਨੀ ਇਹ ਸੰਕੇਤ ਦਿੱਤੇ ਸਨ ਕਿ ਦੁਸ਼ਹਿਰੇ ਤੋਂ ਬਾਅਦ ਐਲਾਨ ਹੋ ਸਕਦਾ ਹੈ। ਫਿਲਹਾਲ ਦੋ ਸੌ ਸਤਾਹਠ ਅਫਸਰਾਂ ਦੀ ਬਦਲੀ ਕੀਤੀ ਗਈ ਹੈ। ਪੰਜਾਬ ਸਰਕਾਰ ਨੇ ਪੱਚੀ ਆਈਏਐਸ ਅਫਸਰਾਂ ਦਾ ਤਬਾਦਲਾ ਕਰ ਦਿੱਤਾ ਹੈ। ਨੜਿੰਨਵੇਂ ਪੀਸੀਐਸ ਅਫਸਰਾਂ ਦੀ ਵੀ ਇੱਥੇ ਬਦਲੀ ਕੀਤੀ ਗਈ ਹੈ। ਸੱਤ ਆਈਪੀਐਸ ਤੇ ਇੱਕ ਸੌ ਛੱਤੀ ਡੀਐਸਪੀ ਪੱਧਰ ਦੇ ਅਫਸਰਾਂ ਦਾ ਵੀ ਟ੍ਰਾਂਸਫਰ ਕੀਤਾ ਗਿਆ ਹੈ। ਆਈਏਐਸ ਅਲੋਕ ਸ਼ੇਖਰ ਨੂੰ ਸਮਾਜਿਕ ਨਿਆਂ ਦਾ ਜਿਹੜਾ ਜ਼ਿੰਮਾ ਸੌਂਪਿਆ ਗਿਆ ਹੈ। ਸੋ ਇਸ ਬਦਲਾਅ ਦੇ ਵਿੱਚ ਧੀਰਿੰਦਰ ਤਿਵਾਰੀ ਜਿਹੜੇ ਨੇ, ਉਹਨਾਂ ਨੂੰ ਟਰਾਂਸਪੋਰਟ ਵਿਭਾਗ ਦੇ ਵਧੀਕ ਮੁੱਖ ਸਕੱਤਰ ਨਿਯੁਕਤ ਕੀਤਾ ਗਿਆ ਹੈ। ਰਾਹੁਲ ਭੰਡਾਰੀ ਨੂੰ ਪ੍ਰਮੁੱਖ ਸਕੱਤਰ ਪਸ਼ੂ ਪਾਲਣ, ਡੇਅਰੀ ਵਿਕਾਸ ਤੇ ਮੱਛੀ ਪਾਲਣ ਦਾ ਕਾਰਜਭਾਰ ਸੌਂਪਿਆ ਗਿਆ। ਸੋ ਵੱਡੇ ਪੱਧਰ ਤੇ ਫੇਰਬਦਲ ਕੀਤੇ ਗਏ ਨੇ। ਰਵਿੰਦਰ ਸਿੰਘ ਉੱਚ ਸਿੱਖਿਆ ਵਿਭਾਗ ਦੇ ਡਾਇਰੈਕਟਰ ਨਿਯੁਕਤ ਕੀਤੇ ਗਏ ਨੇ। ਸੋ ਦੱਸ ਦਈਏ ਕਿ ਇੱਥੇ ਜੋ ਵੱਡੇ ਪੱਧਰ ਤੇ ਬਦਲਾਅ ਕੀਤੇ ਗਏ ਨੇ, ਸੋ ਡੇਅਰੀ ਵਿਕਾਸ ਤੇ ਮੱਛੀ ਪਾਲਣ ਦਾ ਕਾਰਜਭਾਰ ਜਿਹੜਾ ਹੈ ਉਹ ਹੁਣ ਸੌਂਪ ਦਿੱਤਾ ਗਿਆ। ਰਵਿੰਦਰ ਸਿੰਘ ਨੂੰ ਉੱਚ ਸਿੱਖਿਆ ਵਿਭਾਗ ਦਾ ਡਾਇਰੈਕਟਰ ਨਿਯੁਕਤ ਕੀਤਾ ਗਿਆ। ਇਸੇ ਤਰ੍ਹਾਂ ਦੇ ਨਾਲ ਅੰਕੁਰਜੀਤ ਸਿੰਘ ਨੂੰ ਨਗਰ ਨਿਗਮ ਜਲੰਧਰ ਦਾ ਵਧੀਕ ਕਮਿਸ਼ਨਰ ਜਿਹੜਾ ਹੈ ਉਹ ਬਣਾਇਆ ਗਿਆ ਹੈ। ਜ਼ਿੰਮੇਵਾਰੀ ਉਹਨਾਂ ਨੂੰ ਦਿੱਤੀ ਗਈ ਹੈ। ਸੋ ਵੱਡੇ ਪੱਧਰ ਤੇ ਪ੍ਰਸ਼ਾਸਨਿਕ ਜਿਹੜੇ ਨੇ ਉਹ ਫੇਰਬਦਲ ਦੇਖਣ ਨੂੰ ਮਿਲੇ ਨੇ। ਪੰਚਾਇਤੀ ਚੋਣਾਂ ਤੋਂ ਪਹਿਲਾਂ ਪੰਜਾਬ ਦੇ ਵਿੱਚ ਇਹ ਵੱਡੇ ਪੱਧਰ ਤੇ ਪ੍ਰਸ਼ਾਸਨਿਕ ਫੇਰਬਦਲ, ਕਿਉਂਕਿ ਇੱਥੇ ਸੰਕੇਤ ਜ਼ਰੂਰ ਮੁੱਖ ਮੰਤਰੀ ਪਹਿਲਾਂ ਹੀ ਦੇ ਚੁੱਕੇ ਨੇ ਬੀਤੇ ਦਿਨੀ ਆਪਣੇ ਸੰਬੋਧਨ 'ਚ ਕਿ ਦੁਸ਼ਹਿਰੇ ਤੋਂ ਬਾਅਦ ਕਦੀ ਵੀ ਤਰੀਕਾਂ ਦਾ ਐਲਾਨ ਹੋ ਸਕਦਾ ਹੈ। ਦੱਸਦੇ ਕਿ ਵੀਹ ਅਕਤੂਬਰ ਤੋਂ ਪਹਿਲਾਂ ਇਹ ਪੰਚਾਇਤੀ ਚੋਣਾਂ ਹੋਣੀਆਂ ਨੇ ਔਰ ਉਸ ਤੋਂ ਪਹਿਲਾਂ ਇਹ ਵੱਡੇ ਪੱਧਰ ਤੇ ਪ੍ਰਸ਼ਾਸਨਿਕ ਫੇਰ ਬਦਲ ਦੇਖਣ ਨੂੰ ਮਿਲ ਰਹੇ ਨੇ। ਪੰਜਾਬ ਸਰਕਾਰ ਨੇ ਪੱਚੀ ਆਈਏਐਸ ਅਫਸਰਾਂ ਦੇ ਵੀ ਇੱਥੇ ਤਬਾਦਲੇ ਕੀਤੇ ਨੇ, ਕਈਆਂ ਨੂੰ ਨਵੀਂ ਜ਼ਿੰਮੇਵਾਰੀ ਦਿੱਤੀ ਗਈ ਹੈ। ਨੜਿੰਨਵੇਂ ਪੀਸੀਐਸ ਅਫਸਰਾਂ ਦੀ ਵੀ ਇੱਥੇ ਬਦਲੀ ਕੀਤੀ ਗਈ ਹੈ, ਜਿਸ ਤਰ੍ਹਾਂ ਦੇ ਨਾਲ ਵੱਡੇ ਪੱਧਰ ਤੇ ਬਦਲਾਅ ਦੇਖਣ ਨੂੰ ਮਿਲ ਰਹੇ ਨੇ। ਇਹਨਾਂ ਵਿੱਚ ਸੱਤ ਆਈਪੀਐਸ, ਇੱਕ ਸੌ ਛੱਤੀ ਡੀਐਸਪੀ ਪੱਧਰ ਦੇ ਅਫਸਰਾਂ ਦਾ ਵੀ ਟ੍ਰਾਂਸਫਰ ਕੀਤਾ ਗਿਆ। ਦੱਸ ਦਈਏ ਕਿ ਆਈਏਐਸ ਅਲੋਕ ਸ਼ੇਖਰ ਨੂੰ ਸਮਾਜਿਕ ਨਿਆਂ ਦਾ ਜ਼ਿੰਮਾ ਸੌਂਪਿਆ ਗਿਆ। ਸੋ ਇਹ ਜੋ ਹੁਣ ਜ਼ਿੰਮੇਵਾਰੀਆਂ ਵੀ ਜਿਹੜੀਆਂ ਨੇ ਉਹ ਬਦਲੀਆਂ ਗਈਆਂ ਨੇ। ਧੀਰਿੰਦਰ ਤਿਵਾਰੀ ਨੂੰ ਟਰਾਂਸਪੋਰਟ ਵਿਭਾਗ ਦੇ ਵਧੀਕ ਮੁੱਖ ਸਕੱਤਰ ਨਿਯੁਕਤ ਕਰਨ ਦਾ ਜੋ ਫੈਸਲਾ ਕੀਤਾ ਗਿਆ ਹੈ, ਇਹ ਜੋ ਵੱਡੇ ਪੱਧਰ ਤੇ ਪ੍ਰਸ਼ਾਸਨਿਕ ਫੇਰਬਦਲ ਹੋਏ ਨੇ। ਇਸ ਤੋਂ ਇਲਾਵਾ ਰਾਹੁਲ ਭੰਡਾਰੀ ਨੂੰ ਪ੍ਰਮੁੱਖ ਸਕੱਤਰ ਪਸ਼ੂ ਪਾਲਣ, ਡੇਅਰੀ ਵਿਕਾਸ ਤੇ ਮੱਛੀ ਪਾਲਣ ਦਾ ਕਾਰਜਭਾਰ ਉਹਨਾਂ ਨੂੰ ਦਿੱਤਾ ਗਿਆ ਹੈ। ਰਵਿੰਦਰ ਸਿੰਘ ਉੱਚ ਸਿੱਖਿਆ ਵਿਭਾਗ ਦੇ ਡਾਇਰੈਕਟਰ ਨਿਯੁਕਤ ਕੀਤੇ ਗਏ ਨੇ, ਉਹਨਾਂ ਨੂੰ ਇਹ ਨਵੀਂ ਜਿਹੜੀ ਜ਼ਿੰਮੇਵਾਰੀ ਹੁਣ ਦਿੱਤੀ ਗਈ ਹੈ। ਇਸੇ ਤਰ੍ਹਾਂ ਦੱਸ ਦਈਏ ਕਿ ਅੰਕੁਰਜੀਤ ਸਿੰਘ ਨੂੰ ਨਗਰ ਨਿਗਮ ਜਲੰਧਰ ਦਾ ਵਧੀਕ ਕਮਿਸ਼ਨਰ ਜਿਹੜਾ ਹੈ ਉਹ ਬਣਾਇਆ ਗਿਆ ਹੈ। ਇਹ ਜ਼ਿੰਮੇਵਾਰੀ ਹੁਣ ਅੰਕੁਰਜੀਤ ਸਿੰਘ ਨੂੰ ਸੌਂਪੀ ਗਈ ਹੈ। ਸੋ ਪੰਚਾਇਤੀ ਚੋਣਾਂ ਤੋਂ ਪਹਿਲਾਂ ਇਹ ਵੱਡਾ ਪ੍ਰਸ਼ਾਸਨਿਕ ਫੇਰਬਦਲ, ਵੱਡੇ ਪੱਧਰ ਤੇ ਬਦਲਾਅ ਕੀਤੇ ਗਏ ਨੇ। ਵਿਭਾਗਾਂ ਦੀ ਵੀ ਜਿਹੜੀ ਹੈ ਇੱਥੇ ਬਦਲਾ ਬਦਲੀ ਦੇਖਣ ਨੂੰ ਮਿਲ ਰਹੀ ਹੈ। ਸੋ ਕਿਸ ਤਰ੍ਹਾਂ ਦੇ ਨਾਲ ਇਸ ਦਾ ਅਸਰ ਆਉਣ ਵਾਲੇ ਸਮੇਂ ਦੇ ਵਿੱਚ ਦੇਖਣ ਨੂੰ ਮਿਲੇਗਾ, ਇਹ ਦੇਖਣਾ ਅਹਿਮ ਰਹੇਗਾ। ਲੇਕਿਨ ਪੰਚਾਇਤੀ ਚੋਣਾਂ ਤੋਂ ਪਹਿਲਾਂ ਇਹ ਵੱਡਾ ਪ੍ਰਸ਼ਾਸਨਿਕ ਫੇਰਬਦਲ, ਇਸ ਨੇ ਇੱਕ ਉਥਲ-ਪੁਥਲ ਔਰ ਇੱਕ ਸਿਆਸੀ ਹਲਚਲ ਵੀ ਮਚਾਈ ਹੋਈ ਹੈ, ਕਿਉਂਕਿ ਕੁਝ ਹੀ ਦਿਨਾਂ ਦੇ ਵਿੱਚ ਜਿਹੜਾ ਐਲਾਨ ਜ਼ਰੂਰ ਹੋ ਜਾਏਗਾ ਚੋਣਾਂ ਦਾ, ਪੰਚਾਇਤੀ ਚੋਣਾਂ ਦੇ ਤਰੀਕਾਂ ਦਾ, ਉਸ ਤੋਂ ਪਹਿਲਾਂ ਇਹ ਪ੍ਰਸ਼ਾਸਨਿਕ ਫੇਰਬਦਲ। ਰਵਿੰਦਰ ਮੀਤ ਦੇ ਨਾਲ ਗੱਲ ਕਰਦੇ ਹਾਂ। ਰਵਿੰਦਰ, ਵੱਡੇ ਪੱਧਰ ਤੇ ਪ੍ਰਸ਼ਾਸਨਿਕ ਫੇਰਬਦਲ ਦੇਖਣ ਨੂੰ ਮਿਲ ਰਹੇ ਨੇ, ਵਿਭਾਗਾਂ ਦੀ ਵੀ ਬਦਲੀ ਦੇਖਣ ਨੂੰ ਮਿਲ ਰਹੀ ਹੈ।
ਬਿਲਕੁਲ, ਇੱਕ ਸੌ ਚੌਵੀ ਆਈਏਐਸ ਤੇ ਪੀਸੀਐਸ ਅਫਸਰ ਬਦਲੇ ਗਏ ਨੇ, ਜਿਨ੍ਹਾਂ ਦੇ ਵਿੱਚੋਂ ਪੱਚੀ ਆਈਏਐਸ ਅਫਸਰ ਨੇ ਤੇ ਨੜਿਨਵੇਂ ਪੀਸੀਐਸ ਅਫਸਰ ਨੇ। ਇਹਨਾਂ ਦੇ ਵਿੱਚੋਂ ਜਿਹੜੇ ਦੋ ਪੁਰਾਣੇ ਆਈਏਐਸ ਅਫਸਰ ਨੇ, ਜਿਹੜੇ ਕਿ ਉੱਨੀ ਸੌ ਚੁਰਾਨਵੇਂ ਬੈਚ ਦੇ ਅਲੋਕ ਸ਼ੰਕਰ, ਜਿਨ੍ਹਾਂ ਨੂੰ ਜੇਲ੍ਹ ਡਿਪਾਰਟਮੈਂਟ ਦਿੱਤਾ ਗਿਆ, ਅਤੇ ਧੀਰੇਂਦਰ ਕੁਮਾਰ ਤਿਵਾੜੀ, ਜਿਹੜੇ ਕਿ ਪਹਿਲਾਂ ਪੰਚਾਇਤ ਵਿਭਾਗ ਦੇ ਵਿੱਚ ਹੁੰਦੇ ਸੀ, ਉਹਨਾਂ ਨੂੰ ਹੁਣ ਟਰਾਂਸਪੋਰਟ ਵਿਭਾਗ ਦੇ ਵਿੱਚ ਕਰ ਦਿੱਤਾ ਗਿਆ। ਹਾਲਾਂਕਿ ਦੋਨਾਂ ਨੂੰ ਇੱਕ ਦੂਜੇ 'ਚ ਰੀਸ਼ਫਲ ਕੀਤਾ ਗਿਆ, ਦੋਨੇ ਜਿਹੜੇ ਆਈਏਐਸ ਅਫਸਰ ਹੈ ਇਹਨਾਂ ਦੇ ਮਹਿਕਮੇ ਰੀਸ਼ਫਲ ਕੀਤੇ ਗਏ ਨੇ। ਇਸ ਤੋਂ ਇਲਾਵਾ ਰਾਹੁਲ ਭੰਡਾਰੀ, ਜਿਹੜੇ ਉੱਨੀ ਸੌ ਸਤਾਨਵੇਂ ਬੈਚ ਦੇ ਅਧਿਕਾਰੀ ਨੇ, ਉਹਨਾਂ ਨੂੰ ਪ੍ਰਿੰਸੀਪਲ ਸੈਕਟਰੀ ਐਨੀਮਲ ਹਸਬੈਂਡਰੀ ਤੇ ਡੇਅਰੀ ਡਿਵੈਲਪਮੈਂਟ ਲਿਖਾਇਆ ਗਿਆ। ਇਸ ਤੋਂ ਇਲਾਵਾ ਰਾਹੁਲ ਤਿਵਾੜੀ ਕਾਫੀ ਪੁਰਾਣੇ ਆਈਏਐਸ ਅਧਿਕਾਰੀ ਨੇ, ਦੋ ਹਜ਼ਾਰ ਬੈਚ ਦੇ, ਇਹਨਾਂ ਨੂੰ ਵੀ ਐਡਮਿਨਿਸਟ੍ਰੇਸ਼ਨ ਸੈਕਟਰੀ ਜਿਹੜਾ ਲਗਾਇਆ ਗਿਆ, ਨਾਲ ਹਾਊਸਿੰਗ ਤੇ ਅਰਬਨ ਡਿਪਾਰਟਮੈਂਟ ਇਹਨਾਂ ਨੂੰ ਦੇ ਦਿੱਤਾ ਗਿਆ। ਇਹ ਵੀ ਕਾਫੀ ਅਹਿਮ ਡਿਪਾਰਟਮੈਂਟ ਹੈ। ਇਸ ਤੋਂ ਇਲਾਵਾ ਸੰਦੀਪ ਹੰਸ ਜਿਹੜੇ ਹੈਗੇ ਨੇ, ਇਹਨਾਂ ਨੂੰ ਡਾਇਰੈਕਟਰ ਸੋਸ਼ਲ ਜਸਟਿਸ ਲਗਾਇਆ ਗਿਆ ਤੇ ਸ਼ਿਆਮ ਅਗਰਵਾਲ ਜਿਹੜੇ ਦੋ ਹਜ਼ਾਰ ਬਾਰਾਂ ਦੇ ਆਈਏਐਸ ਅਧਿਕਾਰੀ ਨੇ, ਉਹਨਾਂ ਨੂੰ ਜਿਹੜਾ ਡਿਪਾਰਟਮੈਂਟ ਆਫ ਲੋਕਲ ਗਵਰਨਮੈਂਟ ਤੇ ਜਿਹੜਾ ਪੋਸਟਿੰਗ ਦਿੱਤੀ ਗਈ ਆ। ਤਾਂ ਇਹ ਡਿਪਾਰਟਮੈਂਟ ਜਿਹੜੇ ਕਾਫੀ ਅਹਿਮ ਡਿਪਾਰਟਮੈਂਟ ਹੈਗੇ ਨੇ, ਜਿਨ੍ਹਾਂ ਦੇ ਵਿੱਚ ਆਈਏਐਸ ਅਫਸਰਾਂ ਦੇ ਤਬਾਦਲੇ ਜਿਹੜੇ ਹੈਗੇ ਆ ਉਹ ਕੀਤੇ ਗਏ ਆ। ਹਾਲਾਂਕਿ ਕੱਲ੍ਹ ਹੀ ਪੰਜ ਨਵੇਂ ਮੰਤਰੀ ਪੰਜਾਬ ਸਰਕਾਰ ਦੇ ਵਿੱਚ ਜੁਆਇਨ ਕੀਤੇ ਆ, ਉਹਨਾਂ ਨੇ ਸਹੁੰ ਚੁੱਕੀ ਹੈ, ਤਾਂ ਜ਼ਿਆਦਾਤਰ ਉਹਨਾਂ ਦੇ ਨਾਲ ਤਜਰਬੇਕਾਰ ਅਫਸਰ ਲਗਾਏ ਗਏ ਨੇ ਤਾਂ ਕਿ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ।
ਜੀ
ਇਸੇ ਤਰੀਕੇ ਨਾਲ ਜਿਹੜੇ ਕਾਫੀ ਨਵੇਂ ਜਿਹੜੇ ਆਈਏਐਸ ਅਧਿਕਾਰੀ ਹੈਗੇ ਨੇ, ਉਹਨਾਂ ਨੂੰ ਕਿਸੇ ਜਗ੍ਹਾ ਤੇ ਐਸਡੀਐਮ ਦੀ ਪੋਸਟ ਵੀ ਦਿੱਤੀ ਗਈ ਹੈ, ਕਿਉਂਕਿ ਜਦੋਂ ਵੀ ਕੋਈ ਨਵਾਂ ਆਈਏਐਸ ਅਧਿਕਾਰੀ ਆਉਂਦਾ ਤਾਂ ਉਹਨਾਂ ਨੂੰ ਸਭ ਤੋਂ ਪਹਿਲੀ ਪੋਸਟਿੰਗ ਐਸਡੀਐਮ ਦੇ ਤੌਰ ਤੇ ਹੀ ਦਿੱਤੀ ਜਾਂਦੀ ਹੈ। ਤਾਂ ਕਈ ਜਿਹੜੇ ਅਧਿਕਾਰੀ ਆ ਉਹਨਾਂ ਨੂੰ ਐਸਡੀਐਮ ਦੇ ਤੌਰ ਤੇ ਵੀ ਪੋਸਟਿੰਗ ਦਿੱਤੀ ਹੈ। ਇਸ ਤੋਂ ਇਲਾਵਾ ਪੀਸੀਐਸ ਅਧਿਕਾਰੀ ਜਿਹੜੇ ਕਿ ਜਿਨ੍ਹਾਂ ਦੀ ਸੰਖਿਆ ਨੜਿਨਵੇਂ ਹੈਗੀ ਆ, ਉਹਨਾਂ ਨੂੰ ਵੀ ਅਲੱਗ-ਅਲੱਗ ਜਗ੍ਹਾਵਾਂ ਦੇ ਵਿੱਚ ਪੋਸਟਿੰਗ ਕੀਤੀ ਗਈ ਹੈ। ਜੀ
ਬਿਲਕੁਲ, ਔਰ ਇੱਥੇ ਜਿਸ ਕਦਰ ਵੱਡੇ ਪੱਧਰ ਤੇ ਫੇਰਬਦਲ ਕੀਤੇ ਗਏ ਨੇ, ਬਦਲਾਅ ਵਿਭਾਗਾਂ ਦੀ ਵੀ ਅਦਲਾ ਬਦਲੀ ਦੇਖਣ ਨੂੰ ਮਿਲ ਰਹੀ ਹੈ। ਪੰਚਾਇਤ ਚੋਣਾਂ ਤੋਂ ਪਹਿਲਾਂ ਇਹ ਜੋ ਕਵਾਇਦ ਹੈ, ਯਕੀਨਨ ਇਸ ਨੇ ਮਾਹੌਲ ਨੂੰ ਹੁਣ ਹੋਰ ਵੀ ਗਰਮਾ ਦਿੱਤਾ ਔਰ ਕਿਤੇ ਨਾ ਕਿਤੇ ਸੰਕੇਤ ਤਾਂ ਮੁੱਖ ਮੰਤਰੀ ਪਹਿਲਾਂ ਹੀ ਸੰਬੋਧਨ ਦੇ ਚੁੱਕੇ ਨੇ ਬੀਤੀ ਦਿਨੀ ਕਿ ਛੇਤੀ ਹੀ ਤਰੀਕਾਂ ਦਾ ਐਲਾਨ, ਸ਼ਾਇਦ ਦੁਸ਼ਹਿਰੇ ਤੋਂ ਬਾਅਦ ਤਰੀਕਾਂ ਦਾ ਐਲਾਨ ਹੋ ਜਾਏਗਾ ਪੰਚਾਇਤੀ ਚੋਣਾਂ ਨੂੰ ਲੈ ਕੇ।
ਬਿਲਕੁਲ, ਦੇਖੋ, ਪੰਜਾਬ ਸਰਕਾਰ ਵੱਲੋਂ ਆਪਣੀ ਨੋਟੀਫਿਕੇਸ਼ਨ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਭੇਜ ਦਿੱਤੀ ਗਈ ਆ। ਹੁਣ ਸਟੇਟ ਇਲੈਕਸ਼ਨ ਕਮਿਸ਼ਨ ਵੱਲੋਂ ਸ਼ਡਿਊਲ ਜਾਰੀ ਕੀਤਾ ਜਾਏਗਾ ਪੰਚਾਇਤੀ ਚੋਣਾਂ ਨੂੰ ਲੈ ਕੇ, ਕਿਉਂਕਿ ਵੀਹ ਅਕਤੂਬਰ ਤੱਕ ਇਲੈਕਸ਼ਨ ਹੋਣੇ ਨੇ, ਤੇ ਉਸ ਤੋਂ ਪਹਿਲਾਂ ਇਹ ਜਿਹੜਾ ਪੂਰਾ ਸ਼ਡਿਊਲ ਹੈਗਾ ਉਹ ਜਾਰੀ ਕੀਤਾ ਜਾਏਗਾ।
ਜੀ
ਹਾਲਾਂਕਿ ਮੰਨਿਆ ਜਾ ਰਿਹਾ ਕਿ ਤੇਰਾਂ ਅਕਤੂਬਰ ਨੂੰ ਵੀ ਇਹ ਇਲੈਕਸ਼ਨ ਹੋ ਸਕਦੇ ਨੇ, ਕਿਉਂਕਿ ਐਤਵਾਰ ਦਾ ਦਿਨ ਹੈ। ਤਾਂ ਉਸ ਤੋਂ ਪਹਿਲਾਂ ਇਹ ਵੱਡੇ ਪੱਧਰ ਦੇ ਉੱਤੇ ਪ੍ਰਸ਼ਾਸਨਿਕ ਫੇਰ ਬਦਲ ਕੀਤੇ ਜਾਣੇ, ਉਹ ਵੀ ਇੱਕ ਸੌ ਚੌਵੀ ਅਧਿਕਾਰੀਆਂ ਦੇ, ਤਾਂ ਮਾਇਨੇ ਤਾਂ ਰੱਖਦਾ ਜ਼ਾਹਿਰ ਤੌਰ ਦੇ ਉੱਤੇ ਕਿ ਸਰਕਾਰ ਆਪਣੇ ਲੈਵਲ ਤੇ ਫੀਲਡਿੰਗ ਤਾਂ ਜ਼ਰੂਰ ਲਾਏਗੀ, ਲੇਕਿਨ ਇਲੈਕਸ਼ਨ ਕਮਿਸ਼ਨ ਵੱਲੋਂ ਹਰ ਵਾਰ ਇਹ ਜ਼ਰੂਰ ਕਿਹਾ ਜਾਂਦਾ ਕਿ ਜਿਹੜੇ ਇਲੈਕਸ਼ਨ ਹੈਗੇ ਆ ਫ੍ਰੀ ਐਂਡ ਫੇਅਰ ਕਰਵਾਏ ਜਾਣਗੇ।
ਜੀ ਹੂੰ ਬਿਲਕੁਲ, ਫ੍ਰੀ ਐਂਡ ਫੇਅਰ ਕਰਾਏ ਜਾਣ। ਹਾਲਾਂਕਿ ਹੁਣ ਇਹ ਕਿਸ ਤਰ੍ਹਾਂ ਦੇ ਨਾਲ ਨੇਪਰੇ ਚੜਨਗੇ, ਕੀ ਕੁਝ ਹੋਏਗਾ, ਆਉਣ ਵਾਲੇ ਦਿਨਾਂ ਵਿੱਚ ਦੇਖਣ ਨੂੰ ਮਿਲੇਗਾ। ਫਿਲਹਾਲ ਜਿਹੜਾ ਹੈ ਮਾਹੌਲ ਫਿਲਹਾਲ ਹੁਣੇ ਤੋਂ ਹੀ ਭਖਦਾ ਹੋਇਆ ਜ਼ਰੂਰ ਨਜ਼ਰ ਆ ਰਿਹਾ। ਬਹੁਤ ਬਹੁਤ ਸ਼ੁਕਰੀਆ ਰਵਿੰਦਰ ਫਿਲਹਾਲ ਦੀ ਇਸ ਸਾਰੀ ਜਾਣਕਾਰੀ। ਸੋ ਦੋ ਸੌ ਸਤਾਹਠ ਅਫਸਰਾਂ ਦੀ ਵੱਖ-ਵੱਖ ਥਾਵਾਂ ਤੇ ਇੱਥੇ ਬਦਲੀਆਂ ਕੀਤੀਆਂ ਗਈਆਂ ਨੇ। ਪੰਜਾਬ ਸਰਕਾਰ ਨੇ ਪੱਚੀ ਆਈਏਐਸ ਅਫਸਰਾਂ ਦਾ ਇੱਥੇ ਤਬਾਦਲਾ ਕੀਤਾ ਹੈ। ਸੋ ਵੱਡੇ ਪੱਧਰ ਤੇ ਇਹ ਫੇਰਬਦਲ ਦੇਖਣ ਨੂੰ ਮਿਲ ਰਿਹਾ ਹੈ।
ਰੁਕਦੇ ਅੱਗੇ, ਵਿਵਾਦਾਂ 'ਚ ਰਹਿਣ ਵਾਲਾ ਜੇਲ੍ਹ ਵਿਭਾਗ, ਜੀ ਹਾਂ, ਉਹ ਮੁੱਖ ਮੰਤਰੀ ਭਗਵੰਤ ਮਾਨ ਦੇ ਜੋ ਅੰਡਰ ਸੀ, ਉਹ ਹੁਣ ਮੁੱਖ ਮੰਤਰੀ ਨੇ ਛੱਡ ਦਿੱਤਾ ਹੈ। ਜੇਲ੍ਹ ਵਿਭਾਗ ਮੁੱਖ ਮੰਤਰੀ ਨੇ ਛੱਡ ਦਿੱਤਾ ਹੈ। ਲਾਲਜੀਤ ਭੁੱਲਰ ਨੂੰ ਹੁਣ ਜੇਲ੍ਹ ਵਿਭਾਗ ਦੀ ਜ਼ਿੰਮੇਵਾਰੀ ਸੌਂਪੀ ਗਈ ਹੈ। ਦੱਸ ਦੇ ਕਿ ਇਹ ਜਿਹੜਾ ਡਿਪਾਰਟਮੈਂਟ ਹੈ ਲਗਾਤਾਰ ਸੁਰਖੀਆਂ ਵਿੱਚ ਰਹਿੰਦਾ ਸੀ। ਇਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਤੇ ਵੀ ਨਿਸ਼ਾਨੇ ਕਿ ਜੇਲ੍ਹਾਂ ਦੇ ਅੰਦਰ ਸੁਰੱਖਿਆ ਜਿਹੜੀ ਵਿਵਸਥਾ ਕਿਸ ਤਰ੍ਹਾਂ ਦੀ ਬਣੀ ਹੋਈ ਹੈ। ਫਿਲਹਾਲ ਦੱਸ ਦੇ ਕਿ ਇਹ ਜ਼ਿੰਮੇਵਾਰੀ ਹੁਣ ਲਾਲਜੀਤ ਭੁੱਲਰ ਨੂੰ ਦਿੱਤੀ ਗਈ ਹੈ। ਲਾਰੈਂਸ ਬਿਸ਼ਨੋਈ ਦੀ ਵਿਵਾਦਿਤ ਇੰਟਰਵਿਊ ਮਗਰੋਂ ਹਾਈ ਕੋਰਟ ਦੇ ਵਿੱਚ ਕੇਸ ਪਹਿਲਾਂ ਹੀ ਚੱਲ ਰਿਹਾ ਹੈ। ਸੋ ਇਸ ਵਿਚਕਾਰ ਹੁਣ ਇਹ ਜਿਹੜਾ ਵਿਭਾਗ ਹੈ ਉਹ ਮੁੱਖ ਮੰਤਰੀ ਦੇ ਕੋਲ ਜੋ ਸੀ ਲੰਮੇ ਸਮੇਂ ਤੋਂ, ਉਹ ਉਹਨਾਂ ਨੇ ਛੱਡ ਦਿੱਤਾ ਤੇ ਲਾਲਜੀਤ ਭੁੱਲਰ ਨੂੰ ਜ਼ਿੰਮੇਵਾਰੀ ਦਿੱਤੀ ਹੈ। ਉਧਰ ਹਾਊਸਿੰਗ ਡਿਪਾਰਟਮੈਂਟ ਦੀ ਮੁੱਖ ਮੰਤਰੀ ਮਾਨ ਨੇ ਛੱਡ ਦਿੱਤਾ ਹੈ। ਮੰਤਰੀ ਲਾਲਜੀਤ ਭੁੱਲਰ ਤੋਂ ਪੰਚਾਇਤ ਵਿਭਾਗ ਵਾਪਸ ਲੈ ਲਿਆ ਗਿਆ ਹੈ। ਪੰਚਾਇਤੀ ਚੋਣਾਂ ਤੋਂ ਪਹਿਲਾਂ ਢਾਈ ਸਾਲਾਂ 'ਚ ਇਹ ਤਿੰਨ ਪੰਚਾਇਤ ਮੰਤਰੀ ਜਿਹੜੇ ਨੇ ਉਹ ਬਦਲੇ ਗਏ ਨੇ। ਸੌ ਕਰੋੜ ਜਿਹੜਾ ਕਥਿਤ ਘੁਟਾਲੇ ਦੇ ਵਿੱਚ ਘਿਰੇ ਹਰਜੋਤ ਬੈਂਸ ਨੂੰ ਪ੍ਰਮੋਸ਼ਨ ਦੇ ਕੇ ਪਬਲਿਕ ਰਿਲੇਸ਼ਨ ਵਿਭਾਗ ਦਾ ਜ਼ਿੰਮਾ ਸੌਂਪਿਆ ਗਿਆ। ਚਾਰ ਮੰਤਰੀਆਂ ਨੂੰ ਕੈਬਨਿਟ ਚੋਂ ਬਦਲਣ ਦੇ ਸਰਕਾਰ ਦੇ ਹਾਲੇ ਤੱਕ ਕਾਰਨ ਨਹੀਂ ਦੱਸੇ ਨੇ, ਲੇਕਿਨ ਇੱਥੇ ਪੰਜ ਨਵੇਂ ਚਿਹਰੇ ਜ਼ਰੂਰ ਸ਼ਾਮਿਲ ਕੀਤੇ ਗਏ ਨੇ। ਵਿਭਾਗਾਂ ਦੀ ਵੀ ਜਿਹੜੀ ਹੈ ਇੱਥੇ ਵੀ ਦੇਖਣ ਨੂੰ ਮਿਲੀ ਹੈ ਅਦਲਾ ਬਦਲੀ। ਸੋ ਵੱਡੇ ਪੱਧਰ ਤੇ ਇਹ ਜਿਹੜੇ ਬਦਲਾਵ, ਲੇਕਿਨ ਜਿਸ ਤਰ੍ਹਾਂ ਦੇ ਨਾਲ ਬੀਤੇ ਦਿਨ ਲਗਾਤਾਰ ਇਹ ਕਿਆਸ ਰਾਈਆਂ ਸਨ ਕਿ ਚਾਰ ਮੰਤਰੀਆਂ ਦੀ ਜਿਹੜੀ ਛੁੱਟੀ ਹੋ ਰਹੀ ਹੈ, ਅਸਤੀਫਾ ਤੱਕ ਲੈ ਲਿਆ ਗਿਆ, ਕਾਰਨ ਹੁਣ ਤੱਕ ਸਾਹਮਣੇ ਨਹੀਂ ਆਏ ਨੇ। ਰਵਿੰਦਰ ਮੀਤ ਸਾਡੇ ਨਾਲ ਲਗਾਤਾਰ ਬਣੇ ਨੇ। ਰਵਿੰਦਰ, ਅਸੀਂ ਬੀਤੇ ਦਿਨ ਤੋਂ ਇਸ ਬਾਰੇ ਗੱਲ ਕਰ ਰਹੇ ਹਾਂ, ਹਾਲਾਂਕਿ ਹੁਣ ਤਾਂ ਇਹ ਸਾਫ਼ ਹੋ ਚੁੱਕਿਆ ਕਿ ਚਾਰ ਜਿਹੜੇ ਮੰਤਰੀ ਨੇ ਉਹਨਾਂ ਦਾ ਕਾਂਟਾ ਲੱਗ ਗਿਆ ਔਰ ਨਵੇਂ ਚਿਹਰੇ ਸ਼ਾਮਿਲ ਕੀਤੇ ਗਏ ਨੇ, ਹਾਲਾਂਕਿ ਕਾਰਨ ਹੁਣ ਤੱਕ ਸਾਹਮਣੇ ਨਹੀਂ ਆਏ।
ਬਿਲਕੁਲ ਜ਼ਾਹਿਰ ਤੌਰ ਤੇ, ਕਿਉਂਕਿ ਅਸੀਂ ਪਰਸੋਂ ਸ਼ਾਮ ਨੂੰ ਕਰੀਬ ਇਹ ਖਬਰ ਦਿਖਾਈ ਸੀਗੀ ਕਿ ਕੈਬਨਿਟ ਦੇ ਵਿੱਚ ਰੀਸ਼ਫਲ ਹੋ ਰਿਹਾ, ਚਾਰ ਮੰਤਰੀ ਆਊਟ ਹੋ ਰਹੇ ਨੇ ਤੇ ਪੰਜ ਮੰਤਰੀ ਕੈਬਨਿਟ ਦੇ ਵਿੱਚ ਇਨ ਕਰ ਰਹੇ ਨੇ।
ਜੀ
ਤਾਂ ਉਦੋਂ ਤੋਂ ਲੈ ਕੇ ਅੱਜ ਤੱਕ ਹਾਲੇ ਤੱਕ ਸਰਕਾਰ ਨੇ ਬਿਲਕੁਲ ਸਪਸ਼ਟ ਨਹੀਂ ਕੀਤਾ ਕਿ ਚਾਰ ਮੰਤਰੀ ਬਦਲੇ ਕਿਉਂ ਗਏ ਨੇ ਤੇ ਉਹਨਾਂ ਦੇ ਕੀ ਕਰਪਸ਼ਨ ਦੇ ਚਾਰਜ ਸੀ ਉਹਨਾਂ ਦੇ ਉੱਤੇ, ਜਾਂ ਫਿਰ ਉਹਨਾਂ ਦੀ ਪਰਫਾਰਮੈਂਸ ਵੀਕ ਸੀਗੀ ਜਾਂ ਕੰਮ ਨਹੀਂ ਕਰ ਪਾ ਰਹੇ ਸੀ, ਕੀ ਕਾਰਨ ਸੀਗੇ, ਇਹ ਹਾਲੇ ਤੱਕ ਕਿਸੇ ਵੀ ਤਰੀਕੇ ਦਾ ਬਿਆਨ ਨਹੀਂ ਦਿੱਤਾ ਗਿਆ। ਜਦੋਂ ਤੱਕ ਸਹੁੰ ਚੁੱਕ ਸਮਾਗਮ ਹੋਣਾ ਸੀ ਪੰਜ ਵਜੇ ਕੱਲ ਤੱਕ, ਤਾਂ ਉਦੋਂ ਤੱਕ ਵੀ ਕਿਸੇ ਵੀ ਤਰੀਕੇ ਦੀ ਗੱਲਬਾਤ ਸਰਕਾਰ ਵੱਲੋਂ ਅਧਿਕਾਰਕ ਤੌਰ ਤੇ ਨਹੀਂ ਕੀਤੀ ਗਈ, ਕਿਸੇ ਤਰੀਕੇ ਦਾ ਕੋਈ ਪ੍ਰੈਸ ਨੋਟ ਜਾਂ ਜਨਤਕ ਬਿਆਨ ਕੁਝ ਨਹੀਂ ਦਿੱਤਾ ਗਿਆ ਹਾਲੇ ਤੱਕ। ਤਾਂ ਇਹ ਤਾਂ ਇੱਕ ਪੱਖ ਹੈਗਾ। ਦੂਸਰਾ ਪੱਖ ਜਿਹੜਾ ਹੈਗਾ ਉਹ ਡਿਪਾਰਟਮੈਂਟ ਜਿਹੜੇ ਬਦਲੇ ਗਏ ਨੇ।
ਜੀ ਹੂੰ
ਮੁੱਖ ਮੰਤਰੀ ਨੇ ਆਪਣੇ ਕੋਲੋਂ ਜੇਲ੍ਹ ਡਿਪਾਰਟਮੈਂਟ ਬਦਲ ਦਿੱਤਾ। ਲਾਰੈਂਸ ਬਿਸ਼ਨੋਈ ਦੇ ਇੰਟਰਵਿਊ ਤੋਂ ਬਾਅਦ ਇਹ ਡਿਪਾਰਟਮੈਂਟ ਇੱਕ ਤਰੀਕੇ ਨਾਲ ਵਿਵਾਦਿਤ ਡਿਪਾਰਟਮੈਂਟ ਬਣ ਚੁੱਕਿਆ ਸੀ, ਕਿਉਂਕਿ ਮਾਮਲਾ ਹਾਈ ਕੋਰਟ ਤੱਕ ਪਹੁੰਚਿਆ। ਹਾਈ ਕੋਰਟ ਦੇ ਵਿੱਚ ਜੇਲ੍ਹਾਂ ਦੇ ਵਿੱਚ ਜਿੰਨੇ ਗੈਂਗਸਟਰ ਐਕਟਿਵ ਨੇ, ਜਿਨ੍ਹਾਂ ਦੇ ਵਿੱਚ ਜੋ ਫੋਨ ਮਿਲ ਰਹੇ ਨੇ ਲਗਾਤਾਰ, ਉਸ ਤਰੀਕੇ ਨੂੰ ਲੈ ਕੇ ਵੀ ਹਾਈ ਕੋਰਟ ਦੇ ਵਿੱਚ ਕੇਸ ਚੱਲੇ, ਤਾਂ ਕਾਫੀ ਵਿਵਾਦ ਇਸ ਡਿਪਾਰਟਮੈਂਟ ਨਾਲ ਲਗਾਤਾਰ ਜੁੜੇ ਹੋਏ ਸੀ ਤੇ ਇਹ ਡਿਪਾਰਟਮੈਂਟ ਹੁਣ ਆਪਣੇ ਗਲੋਂ ਲਾਹ ਕੇ ਲਾਲਜੀਤ ਭੁੱਲਰ ਦੇ ਗਲ ਦੇ ਵਿੱਚ ਪਾ ਦਿੱਤਾ ਗਿਆ। ਹਾਲਾਂਕਿ ਲਾਲਜੀਤ ਭੁੱਲਰ ਨੂੰ ਇਸ ਕੈਬਨਿਟ ਫੇਰਬਦਲ ਦੇ ਵਿੱਚ ਦੂਹਰਾ ਨੁਕਸਾਨ ਇਸ ਕਰਕੇ ਹੋਇਆ ਕਿਉਂਕਿ ਰੂਰਲ ਡਿਵੈਲਪਮੈਂਟ ਵੀ ਉਹਨਾਂ ਤੋਂ ਵਾਪਸ ਲੈ ਲਿਆ ਗਿਆ ਤੇ ਜੇਲ੍ਹ ਡਿਪਾਰਟਮੈਂਟ ਜਿਹੜਾ ਕਿ ਵਿਵਾਦਾਂ ਦੇ ਵਿੱਚ ਘਿਰਿਆ ਰਿਹਾ, ਉਹਨਾਂ ਨੂੰ ਦੇ ਦਿੱਤਾ ਗਿਆ।
ਜੀ
ਹਾਊਸਿੰਗ ਐਂਡ ਡਿਵੈਲਪਮੈਂਟ, ਜਿਹੜਾ ਇਹ ਡਿਵੈਲਪਮੈਂਟ ਅਰਬਨ ਡਿਵੈਲਪਮੈਂਟ ਹੈਗਾ, ਇਹ ਕਾਫੀ ਅਹਿਮ ਡਿਪਾਰਟਮੈਂਟ ਦਾ ਮੁੱਖ ਮੰਤਰੀ ਵੱਲੋਂ ਇਹ ਵੀ ਛੱਡ ਦਿੱਤਾ ਗਿਆ, ਕਿਉਂਕਿ ਸ਼ਹਿਰਾਂ ਦੇ ਵਿੱਚ ਵਿਕਾਸ ਜਿਹੜਾ ਲਗਾਤਾਰ ਨਹੀਂ ਹੋ ਪਾ ਰਿਹਾ, ਸ਼ਹਿਰਾਂ ਦੀਆਂ ਸੜਕਾਂ ਟੁੱਟੀਆਂ ਨੇ, ਅੱਗੇ ਕਾਰਪੋਰੇਸ਼ਨ ਦੇ ਇਲੈਕਸ਼ਨ ਆ ਰਹੇ ਨੇ।
ਬਿਲਕੁਲ ਰਵਿੰਦਰ, ਕਿਉਂਕਿ ਮੁੱਖ ਮੰਤਰੀ bhagwant mann ਲਗਾਤਾਰ, ਕਿਉਂਕਿ ਕਈ ਵਿਭਾਗ ਉਹਨਾਂ ਕੋਲ ਸਨ ਔਰ ਸਭ ਤੋਂ ਅਹਿਮ ਜਿਸ ਤਰ੍ਹਾਂ ਜੇਲ੍ਹ ਵਿਭਾਗ ਦੀ ਤੁਸੀਂ ਗੱਲ ਕਰੋ, ਲਗਾਤਾਰ ਸਵਾਲਾਂ, ਲਾਰੈਂਸ ਬਿਸ਼ਨੋਈ ਦਾ ਕੇਸ ਤਾਂ ਹੈ ਹੀ ਸਭ ਤੋਂ ਹਾਈਲਾਈਟ ਜਿਹੜਾ ਹਾਈ ਪ੍ਰੋਫਾਈਲ ਕੇਸ, ਲੇਕਿਨ ਇਸ ਤੋਂ ਇਲਾਵਾ ਜੋ ਜੇਲ੍ਹਾਂ 'ਚ ਲਗਾਤਾਰ ਮੋਬਾਈਲ ਫੋਨ ਮਿਲਣਾ ਔਰ ਜਿਸ ਤਰ੍ਹਾਂ ਦੇ ਨਾਲ ਕਈ ਵਾਰ ਅਸੀਂ ਅੰਦਰ ਹੀ ਗੈਂਗ ਵਾਰ ਦੇਖੀ ਹੈ, ਅਜਿਹੇ ਵਿਚਕਾਰ ਇਹ ਹੁਣ ਡਿਪਾਰਟਮੈਂਟ ਛੱਡਣਾ, ਵਿਭਾਗ ਛੱਡਣਾ, ਕਿਉਂਕਿ ਵਿਰੋਧੀ ਇਸ ਨੂੰ ਲੈ ਕੇ ਲਗਾਤਾਰ ਮੁੱਖ ਮੰਤਰੀ ਦੇ ਨਿਸ਼ਾਨੇ ਸਾਧਦੇ ਨਜ਼ਰ ਆ ਰਹੇ ਸਨ, ਕਿਤੇ ਨਾ ਕਿਤੇ ਇੱਕ ਦਬਾਅ ਉਹਨਾਂ ਤੇ ਰਿਹਾ।
ਜ਼ਾਹਿਰ ਤੌਰ ਤੇ ਕਿਉਂਕਿ ਮੁੱਖ ਮੰਤਰੀ ਅਮੂਮਨ ਤੌਰ ਦੇ ਉੱਤੇ ਡਿਪਾਰਟਮੈਂਟ ਜਿਹੜਾ ਹੈਗਾ ਉਹ ਆਪਣੀ ਇੱਛਾ ਦੇ ਨਾਲ ਹੀ ਛੱਡਦੇ ਆ, ਉਹਨਾਂ ਤੋਂ ਡਿਪਾਰਟਮੈਂਟ ਵਾਪਸ ਨਹੀਂ ਲਏ ਜਾਂਦੇ, ਕਿਉਂਕਿ ਉਹ ਸਰਕਾਰ ਦੇ ਇੱਕ ਤਰੀਕੇ ਨਾਲ ਕਸਟੋਡੀਅਨ ਦੇ ਤੌਰ ਦੇ ਉੱਤੇ ਕੰਮ ਕਰਦੇ ਨੇ।
ਜੀ
ਤਾਂ ਹੁਣ ਉਹਨਾਂ ਨੇ ਆਪਣੀ ਮਰਜ਼ੀ ਨਾਲ ਇਹ ਡਿਪਾਰਟਮੈਂਟ ਛੱਡਿਆ ਕਿ ਉਹਨਾਂ ਦੀ ਕਾਰਗੁਜ਼ਾਰੀ ਤੇ ਬੜੇ ਵੱਡੇ ਸਵਾਲ ਸੀਗੇ ਜਾਂ ਫਿਰ ਵਿਵਾਦਾਂ ਦੇ ਵਿੱਚ ਉਹ ਨਹੀਂ ਕਰਨਾ ਚਾਹੁੰਦੇ, ਕਿਉਂਕਿ ਜਦੋਂ ਜੇਲ੍ਹ ਡਿਪਾਰਟਮੈਂਟ ਮੁੱਖ ਮੰਤਰੀ ਕੋਲ ਹੋਵੇ ਤਾਂ ਆਪੋਜੀਸ਼ਨ ਲਗਾਤਾਰ ਇਹ ਕਹਿੰਦੀ ਹੋਈ ਨਜ਼ਰ ਆਉਂਦੀ ਹੈ ਕਿ ਜੇਲ੍ਹ ਡਿਪਾਰਟਮੈਂਟ ਤਾਂ ਮੁੱਖ ਮੰਤਰੀ ਕੋਲ ਹੈਗਾ, ਤਾਂ ਮੁੱਖ ਮੰਤਰੀ ਜਵਾਬ ਦੇਣ ਇਸ ਇਸ ਗੱਲ ਦਾ।
ਹੂੰ ਜੀ
ਤਾਂ ਇਸ ਸਵਾਲ ਤੋਂ ਬਚਦੇ ਬਚਦੇ ਉਹਨਾਂ ਨੇ ਸ਼ਾਇਦ ਰਾਜਨੀਤਿਕ ਤੌਰ ਤੇ ਫੈਸਲਾ ਲਿਆ ਹੋਵੇ ਕਿ ਜੇਲ੍ਹ ਡਿਪਾਰਟਮੈਂਟ ਛੱਡ ਦੇਣਾ ਹੀ ਮੁਨਾਸਿਬ ਹੈ। ਇਸ ਤੋਂ ਇਲਾਵਾ ਇੱਕ ਹੋਰ ਇਹਦੇ ਚ ਜਿਹੜੀ ਕੱਲ੍ਹ ਰੀਸ਼ਫਲ ਹੋਇਆ, ਉਹਦੇ ਚ ਕਾਫੀ ਅਹਿਮ ਪੁਆਇੰਟ ਹੈਗਾ। ਜਿਹੜੇ ਹਰਜੋਤ ਬੈਂਸ ਹੈਗੇ ਨੇ, ਜਿਹੜੇ ਸਿੱਖਿਆ ਮੰਤਰੀ ਨੇ ਪੰਜਾਬ ਦੇ, ਸੌ ਕਰੋੜ ਦੇ ਕਥਿਤ ਘੁਟਾਲੇ ਦੇ ਇਲਜ਼ਾਮਾਂ ਦੇ ਵਿੱਚ ਘਿਰੇ ਹੋਏ ਨੇ, ਉਹਨਾਂ ਦੀ ਡਿਮੋਸ਼ਨ ਕਰਨ ਦੀ ਬਜਾਏ ਉਹਨਾਂ ਨੂੰ ਇੱਕ ਹੋਰ ਮਹਿਕਮਾ ਦੇ ਦਿੱਤਾ ਗਿਆ, ਜਿਹੜਾ ਮਹਿਕਮਾ ਪਬਲਿਕ ਰਿਲੇਸ਼ਨ ਡਿਪਾਰਟਮੈਂਟ। ਕਾਫੀ ਅਹਿਮ ਮਹਿਕਮਾ ਇਸ ਸਰਕਾਰ ਦੇ ਵਿੱਚ ਵੀ ਹੈਗਾ ਤੇ ਪਿਛਲੀਆਂ ਸਰਕਾਰਾਂ ਦੇ ਵਿੱਚ ਵੀ ਇਹ ਮਹਿਕਮਾ ਕਾਫੀ ਅਹਿਮ ਹੀ ਰਿਹਾ। ਇਹ ਆ ਮਹਿਕਮਾ ਆਮ ਤੌਰ ਤੇ ਮੁੱਖ ਮੰਤਰੀ ਆਪਣੇ ਕੋਲ ਹੀ ਰੱਖਦੇ ਆ, ਕਿਉਂਕਿ ਜਿੰਨੀਆਂ ਅਖਬਾਰਾਂ ਟੀਵੀ ਦੇ ਉੱਤੇ ਜਿਹੜੀਆਂ ਖਬਰਾਂ ਚੱਲ ਰਹੀਆਂ ਹੁੰਦੀਆਂ ਤਾਂ ਉਹ ਸਰਕਾਰ ਦੀ ਰੂਪਰੇਖਾ ਵੀ ਇੱਕ ਤਰੀਕੇ ਨਾਲ ਤੈਅ ਕਰਦੀ ਆ, ਤਾਂ ਕਾਫੀ ਅਹਿਮ ਡਿਪਾਰਟਮੈਂਟ ਇਹ ਹੁੰਦਾ। ਤਾਂ ਇਹ ਡਿਪਾਰਟਮੈਂਟ ਹੁਣ ਦੇਖ ਕੇ ਹਰਜੋਤ ਬੈਂਸ ਉਹਨਾਂ ਦੀ ਇੱਕ ਤਰੀਕੇ ਨਾਲ ਕਹਿ ਲਓ ਤਾਂ ਪ੍ਰਮੋਸ਼ਨ ਵੀ ਕਰ ਦਿੱਤੀ ਗਈ।
ਬਿਲਕੁਲ, ਇੱਥੇ ਇੱਕ ਪਾਸੇ ਤਾਂ ਜਾਂਚ ਦੀ ਗੱਲ ਕਹੀ ਜਾ ਰਹੀ, ਲੇਕਿਨ ਜਾਂਚ ਤੋਂ ਪਹਿਲਾਂ ਹੀ ਇਹ ਪ੍ਰਮੋਸ਼ਨ ਔਰ ਜਿਹੜਾ ਇੱਥੇ ਭਰੋਸਾ ਮੁੱਖ ਮੰਤਰੀ ਹਰਜੋਤ ਬੈਂਸ ਤੇ ਜਤਾਉਂਦੇ ਹੋਏ ਨਜ਼ਰ ਆ ਰਹੇ ਨੇ, ਲੇਕਿਨ ਵੱਡਾ ਫੇਰ ਬਦਲ ਇਹ ਜਿਹੜਾ ਬੀਤੇ ਦਿਨ ਵਿਭਾਗਾਂ ਨੂੰ ਦੇਖੀ ਵੀ ਜਿਹੜਾ ਦੇਖਣ ਨੂੰ ਮਿਲਿਆ। ਬਹੁਤ ਬਹੁਤ ਸ਼ੁਕਰੀਆ ਰਵਿੰਦਰ ਫਿਲਹਾਲ ਦੀ ਜਾਣਕਾਰੀ ਲਈ। ਫਿਲਹਾਲ ਇੱਥੇ ਲਾਲਜੀਤ ਭੁੱਲਰ ਨੂੰ ਹੁਣ ਜੇਲ੍ਹ ਵਿਭਾਗ ਦੀ ਜ਼ਿੰਮੇਵਾਰੀ ਸੌਂਪ ਦਿੱਤੀ ਗਈ, ਕਿਉਂਕਿ ਮੁੱਖ ਮੰਤਰੀ ਨੇ ਇਹ ਡਿਪਾਰਟਮੈਂਟ ਛੱਡ ਦਿੱਤਾ। ਹਾਊਸਿੰਗ ਡਿਪਾਰਟਮੈਂਟ ਵੀ ਮੁੱਖ ਮੰਤਰੀ ਨੇ ਛੱਡਣ ਦਾ ਫੈਸਲਾ ਕੀਤਾ। ਬਹਰਹਾਲ ਮਾਨ ਦੇ ਨਵੇਂ ਮੰਤਰੀਆਂ ਨੂੰ ਵਿਭਾਗਾਂ ਦੀ ਵੰਡ ਜਿਹੜੀ ਕਰ ਦਿੱਤੀ ਗਈ ਹੈ ਤੇ ਨਵੇਂ ਬਣੇ ਮੰਤਰੀ ਤਰੁਣਪ੍ਰੀਤ ਸੌਂਦ ਨੂੰ ਹੁਣ ਪੇਂਡੂ ਵਿਕਾਸ ਤੇ ਪੰਚਾਇਤ ਮੰਤਰਾਲਾ ਮਿਲਿਆ। ਸੋ ਬੀਤੇ ਦਿਨ ਜਿਸ ਕਦਰ ਇੱਥੇ ਚਾਰ ਮੰਤਰੀਆਂ ਨੂੰ ਤਾਂ ਵਿਭਾਗ ਉਹਨਾਂ ਤੋਂ ਲੈ ਲਏ ਗਏ, ਉਹਨਾਂ ਨੂੰ ਹਟਾ ਦਿੱਤਾ ਗਿਆ ਕੈਬਨਿਟ ਤੋਂ, ਉੱਥੇ ਹੀ ਪੰਜ ਨਵੇਂ ਚਿਹਰੇ ਸ਼ਾਮਿਲ ਕੀਤੇ ਗਏ ਨੇ। ਸੋ ਨਵੇਂ ਬਣੇ ਮੰਤਰੀ ਨੇ ਤਰੁਣਪ੍ਰੀਤ, ਜਿਨ੍ਹਾਂ ਨੂੰ ਇੱਥੇ ਪੇਂਡੂ ਵਿਕਾਸ ਤੇ ਪੰਚਾਇਤ ਮੰਤਰਾਲਾ ਦਿੱਤਾ ਗਿਆ। ਲਾਲਜੀਤ ਭੁੱਲਰ ਤੋਂ ਦੱਸਦੇ ਕਿ ਪੇਂਡੂ ਵਿਕਾਸ ਤੇ ਪੰਚਾਇਤ ਮੰਤਰਾਲਾ ਵਾਪਸ ਲੈ ਲਿਆ ਗਿਆ। ਉਧਰ ਡਾਕਟਰ ਰਵਜੋਤ ਜਿਹੜੇ ਨੇ ਸਥਾਨਕ ਸਰਕਾਰਾਂ ਦੇ ਮੰਤਰੀ ਬਣੇ ਨੇ।
ਹਰਦੀਪ ਸਿੰਘ ਮੁੰਡਿਆਂ ਨੂੰ ਮਾਲ ਮੁੜ ਵਸੇਬਾ ਦੇ ਨਾਲ ਜਲ ਸਪਲਾਈ ਮੰਤਰਾਲਾ ਸੌਂਪਿਆ ਗਿਆ। ਸੋ ਇੱਥੇ ਹਰਦੀਪ ਸਿੰਘ ਮੁੰਡਿਆਂ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਮਾਲ ਮੁੜ ਵਸੇਬਾ ਦੇ ਨਾਲ ਨਾਲ ਜਲ ਸਪਲਾਈ ਮੰਤਰਾਲਾ ਦਿੱਤਾ ਗਿਆ ਹੈ। ਮੁੱਖ ਮੰਤਰੀ ਮਾਨ ਕੋਲ ਸਭ ਤੋਂ ਵੱਧ ਅੱਠ ਮੰਤਰਾਲੇ ਨੇ, ਹਰਪਾਲ ਚੀਮਾ ਤੇ ਅਮਨ ਅਰੋੜਾ ਦੇ ਕੋਲ ਚਾਰ ਚਾਰ ਮੰਤਰਾਲੇ ਨੇ। ਲੇਕਿਨ ਜਿਸ ਕਦਰ ਇਹ ਹੁਣ ਫੇਰਬਦਲ ਹੋਇਆ, ਇੱਕ ਵਾਰ ਫਿਰ ਤੋਂ ਢਾਈ ਸਾਲਾਂ ਦੇ ਵਿੱਚ ਚੌਥਾ ਅਸੀਂ ਕਹਿ ਸਕਦੇ ਹਾਂ ਕਿ ਬਦਲਾਵ ਦੇਖਣ ਨੂੰ ਮਿਲਿਆ ਕੈਬਨਿਟ ਦੇ ਵਿੱਚ, ਇਹ ਆਪਣੇ ਆਪ ਵਿੱਚ ਵੀ ਕਈ ਸਵਾਲ ਖੜੇ ਕਰਦਾ ਹੈ। ਹਾਲਾਂਕਿ ਜਿਨ੍ਹਾਂ ਨੂੰ ਹਟਾਇਆ ਗਿਆ, ਕਿਉਂ ਹਟਾਇਆ ਗਿਆ, ਕੀ ਕਾਰਨ ਰਹੇ, ਇਸ ਦਾ ਵੀ ਕੋਈ ਜਿਹੜਾ ਜਵਾਬ ਸਰਕਾਰ ਵੱਲੋਂ ਨਹੀਂ ਆਇਆ, ਨਾ ਹੀ ਕੋਈ ਸਪਸ਼ਟੀਕਰਨ ਆਇਆ ਹੈ। ਉੱਥੇ ਵਿਭਾਗਾਂ ਦਾ ਵੀ ਜਿਹੜਾ ਫੇਰਬਦਲ ਹੋਇਆ। ਸੋ ਇਹ ਜਿਹੜੇ ਨਵੇਂ ਚਿਹਰੇ ਸ਼ਾਮਿਲ ਹੋਏ ਨੇ ਜਿਨ੍ਹਾਂ ਨੂੰ ਸਹੁੰ ਚੁਕਾਈ ਗਈ ਹੈ, ਹਰਦੀਪ ਮੁੰਡਿਆ, ਤਰਨਪ੍ਰੀਤ ਸੌਂਦ, ਮੋਹਿੰਦਰ ਭਗਤ, ਡਾਕਟਰ ਰਵਜੋਤ ਤੇ ਬਰਿੰਦਰ ਗੋਇਲ ਜਿਹੜੇ ਕਿ ਨਵੇਂ ਚਿਹਰੇ ਮਾਨ ਦੇ ਕੈਬਨਿਟ ਦੇ ਵਿੱਚ ਸ਼ਾਮਿਲ ਹੋਏ ਨੇ, ਜਿਨ੍ਹਾਂ ਨੂੰ ਬੀਤੇ ਦਿਨ ਇੱਥੇ ਸਹੁੰ ਚੁਕਾਈ ਗਈ ਹੈ ਤੇ ਇਹਨਾਂ ਨੂੰ ਹੁਣ ਨਵੀਂ ਜ਼ਿੰਮੇਵਾਰੀਆਂ ਸਰਕਾਰ ਵਿੱਚ ਦਿੱਤੀਆਂ ਗਈਆਂ ਨੇ।
ਪ੍ਰਤੀ ਨਿਸ਼ਠਾ ਰੱਖਾਂਗਾ।
ਸੋ ਇੱਥੇ ਹੁਣ ਦੇਖਣਾ ਹੋਏਗਾ ਕਿ ਕਿੰਨੀ ਦੇਰ ਤੱਕ ਇਹ
ਮੈਂ
ਹਰਦੀਪ ਸਿੰਘ ਮੁੰਡੀਆਂ ਇਸ ਵੱਡੀ ਸਹੁੰ ਚੁੱਕਦਾ ਹਾਂ ਕਿ ਮੈਂ ਕਾਨੂੰਨ ਦੁਆਰਾ ਸਥਾਪਿਤ ਭਾਰਤ ਦੇ ਸੰਵਿਧਾਨ ਦੇ ਪ੍ਰਤੀ ਸੱਚੀ ਸ਼ਰਧਾ।
ਵਿਭਾਗ ਇਹਨਾਂ ਕੋਲ ਰਹਿੰਦੇ ਨੇ ਜਾਂ ਹੁਣ ਅਗਲਾ ਫੇਰਬਦਲ ਕਦੋਂ ਹੁੰਦਾ ਹੈ। ਸੋ ਇੱਥੇ ਨਵੇਂ ਮੰਤਰੀਆਂ ਨੂੰ ਵਿਭਾਗਾਂ ਦੀ ਜੋ ਵੰਡ ਹੋਈ ਹੈ, ਤਰਨਪ੍ਰੀਤ ਸੌਂਦ ਦੀ ਗੱਲ ਕਰੀਏ, ਪੇਂਡੂ ਵਿਕਾਸ ਤੇ ਪੰਚਾਇਤਾਂ, ਸੈਰ ਸਪਾਟਾ ਤੇ ਸੱਭਿਆਚਾਰਕ ਮਾਮਲੇ, ਲੇਬਰ ਉਦਯੋਗ ਤੇ ਵਣਜ ਜਿਹੜੇ ਵਿਭਾਗ ਨੇ ਉਹ ਉਹਨਾਂ ਨੂੰ ਦਿੱਤੇ ਗਏ ਨੇ। ਪੇਂਡੂ ਵਿਕਾਸ ਤੇ ਪੰਚਾਇਤਾਂ, ਸੈਰ ਸਪਾਟਾ ਤੇ ਸੱਭਿਆਚਾਰਕ ਮਾਮਲੇ, ਲੇਬਰ ਉਦਯੋਗ ਤੇ ਵਣਜ ਡਿਪਾਰਟਮੈਂਟ ਜਿਹੜੇ ਨੇ ਤਰਨਪ੍ਰੀਤ ਸੌਂਦ ਜਿਹੜੇ ਨਵੇਂ ਮੰਤਰੀ ਬਣੇ ਨੇ, ਇਹਨਾਂ ਨੂੰ ਇਸ ਸਰਕਾਰ ਨੇ ਜ਼ਿੰਮੇਵਾਰੀ ਦਿੱਤੀ ਹੈ, ਇਹਨਾਂ ਤੇ ਵਿਸ਼ਵਾਸ ਜ਼ਾਹਿਰ ਕੀਤਾ ਹੈ। ਉੱਥੇ ਹੀ ਗੱਲ ਕਰੀਏ ਨਵੇਂ ਮੰਤਰੀਆਂ ਦੀ ਵਿਭਾਗਾਂ ਦੀ ਵੰਡ ਦੀ ਤਾਂ ਡਾਕਟਰ ਰਣਜੋਤ ਸਿੰਘ ਜਿਨ੍ਹਾਂ ਨੂੰ ਸਥਾਨਕ ਸਰਕਾਰਾਂ ਤੇ ਸੰਸਦੀ ਮਾਮਲਿਆਂ ਦਾ ਇੰਚਾਰਜ ਜਿਹੜਾ ਬਣਾਇਆ ਗਿਆ ਹੈ ਵਿਭਾਗ ਉਹਨਾਂ ਨੂੰ ਇੱਥੇ ਦਿੱਤੇ ਗਏ ਨੇ। ਸੋ ਸਰਕਾਰ ਨੇ ਇਹ ਜਿਹੜਾ ਫੈਸਲਾ ਕੀਤਾ, ਪੰਜਾਬ ਸਰਕਾਰ ਨੇ ਪੰਜ ਨਵੇਂ ਚਿਹਰੇ ਸ਼ਾਮਿਲ ਕੀਤੇ ਨੇ ਕੈਬਨਿਟ ਦੇ ਵਿੱਚ। ਸੋ ਉੱਥੇ ਹੀ ਦੱਸ ਦਈਏ ਕਿ ਹਰਦੀਪ ਮੁੰਡਿਆਂ ਨੂੰ ਮਾਲ ਮੁੜ ਵਸੇਬਾ ਤੇ ਆਫਤ ਪ੍ਰਬੰਧਨ, ਜਲ ਸਪਲਾਈ ਤੇ ਨਿਕਾਸ, ਹਾਊਸਿੰਗ ਤੇ ਸ਼ਹਿਰੀ ਵਿਕਾਸ ਜਿਹੜੇ ਵਿਭਾਗ ਦਿੱਤੇ ਗਏ ਨੇ। ਸੋ ਇਹ ਜਿਹੜੀ ਵੰਡ ਕੀਤੀ ਗਈ ਹੈ, ਬੀਤੇ ਦਿਨ ਇਸ ਬਾਰੇ ਜੋ ਤਸਵੀਰ ਸਾਫ਼ ਹੋਈ ਹੈ, ਚਾਰ ਜਿਹੜੇ ਮੰਤਰੀ ਨੇ ਉਹਨਾਂ ਨੂੰ ਹਟਾਇਆ ਗਿਆ ਔਰ ਇਹਨਾਂ ਦੇ ਵਿੱਚ ਮੋਹਿੰਦਰ ਭਗਤ ਜਿਨ੍ਹਾਂ ਨੇ ਇੱਥੇ ਜਲੰਧਰ ਦੀ ਜ਼ਿਮਨੀ ਚੋਣ ਜਿੱਤੀ ਔਰ ਮੁੱਖ ਮੰਤਰੀ ਨੇ ਇੱਥੇ ਵਾਅਦਾ ਕੀਤਾ ਸੀ ਉਸ ਨੂੰ ਪੂਰਾ ਕੀਤਾ, ਰੱਖਿਆ ਸੇਵਾਵਾਂ ਭਲਾਈ, ਆਜ਼ਾਦੀ ਘੁਲਾਟੀ ਤੇ ਬਾਗਬਾਨੀ ਵਿਭਾਗ ਜਿਹੜਾ ਹੈ ਮੋਹਿੰਦਰ ਭਗਤ ਨੂੰ ਇੱਥੇ ਦਿੱਤਾ ਗਿਆ। ਸੋ ਮੋਹਿੰਦਰ ਭਗਤ ਦੀ ਵੀ ਇਸ ਦੇ ਵਿੱਚ ਹੁਣ ਕੈਬਨਿਟ ਦੇ ਵਿੱਚ ਸ਼ਮੂਲੀਅਤ ਹੋ ਗਈ ਹੈ। ਪੰਜ ਨਵੇਂ ਚਿਹਰੇ ਜੋ ਸ਼ਾਮਿਲ ਹੋਏ ਨੇ ਉਸ ਵਿੱਚ ਮੋਹਿੰਦਰ ਭਗਤ ਦਾ ਨਾਮ ਵੀ ਸ਼ਾਮਿਲ ਹੈ। ਇਸ ਤੋਂ ਇਲਾਵਾ ਬਰਿੰਦਰ ਗੋਇਲ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਮਾਈਨਿੰਗ ਤੇ ਭੂ ਵਿਗਿਆਨ, ਜਲ ਸਰੋਤ, ਜਲ ਤੇ ਜ਼ਮੀਨ ਸੰਭਾਲ ਜਿਹੜਾ ਡਿਪਾਰਟਮੈਂਟ ਦਿੱਤਾ ਗਿਆ।